Manjeet Kaur ਨੇ ਹੁਣੇ-ਹੁਣੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ Manjeet Kaur ਨੇ ਆਪਣੇ ਉੱਤੇ ਲੱਗੇ ਹੋਏ ਦੋਸ਼, ਜੋ ਕਹਿੰਦੇ ਪਏ ਸੀ ਲੋਕ ਕਿ Manjeet Kaur ਨੇ ਹੀ Kirat motte ਦਾ ਕੁਟਾਪਾ ਕਰਵਾਇਆ ਹੈਗਾ Sukh Ratia ਨਾਲ ਮਿਲ ਕੇ, ਤੇ Sukh Ratia ਨਾਲ Manjeet Kaur ਗੱਲਾਂ ਹੁਣ ਵੀ ਕਰਦੀ ਹੈਗੀ। ਇਹ ਜੋ ਕੰਟਰੋਵਰਸੀ ਕੀਤੀ ਸੀ ਇਹਨਾਂ ਨੇ, ਇਹ ਫੇਕ ਕੰਟਰੋਵਰਸੀ ਕੀਤੀ ਸੀਗੀ। ਸੋ ਇਸ ਦੇ ਚੱਲਦਿਆਂ Manjeet Kaur ਨੇ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਦਿੱਤੇ ਨੇ ਤੇ ਜੋ ਬੀਤੇ ਦਿਨ ਹੀ Kirat motte ਦਾ ਕੁਟਾਪਾ ਕੀਤਾ ਤੇ ਜਿਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ Manjeet Kaur ਨੇ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ Kirat motte ਨੂੰ ਆਪਣੇ ਕੋਲ ਬੁਲਾ ਲਿਆ ਤੇ ਬਾਅਦ ਦੇ ਵਿੱਚ ਮੁੰਡੇ ਸੱਦ ਕੇ ਉੱਥੇ ਉਸਦਾ ਕੁਟਾਪਾ ਕਰਵਾ ਦਿੱਤਾ। ਇਸ ਬਾਰੇ ਵੀ Manjeet Kaur ਨੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ, ਜੋ ਕਲਿੱਪ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਨ ਲੱਗੇ ਆਂਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਕੇ ਜਾਇਓ ਕਿ ਤੁਹਾਨੂੰ ਕੀ ਲੱਗਦਾ ਕਿ Manjeet Kaur ਸਹੀ ਹੈ ਜਾਂ ਗਲਤ। ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ, ਕਿਉਂਕਿ ਲੋਕਾਂ ਦੁਆਰਾ ਤਾਂ ਇਹੀ ਕਿਹਾ ਜਾ ਰਿਹਾ ਸੀ ਕਿ Manjeet Kaur ਨੇ ਹੀ Kirat motte ਦਾ ਕੁਟਾਪਾ ਕਰਵਾਇਆ ਗਾ। ਬਾਕੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।
ਮੋਟੇ ਨੇ ਕਿਹਾ ਹੋਇਆ ਤੇ ਨਾਲ ਜਿਹੜੇ ਵੀ ਦੋ ਤਿੰਨ ਕਹਿ ਰਹੇ ਆ ਕਿ ਮਨਜੀਤ Sukh Ratia ਨਾਲ ਗੱਲ ਕਰਦੀ ਆ, ਕਿ ਅੰਦਰਲੇ ਖਾਤੇ ਗੱਲ ਕਰਦੀ, ਕਿਸੇ ਨੂੰ ਕੋਈ ਨਹੀਂ ਪਤਾ, ਠੀਕ ਆ, ਕਿ ਮੋਟੇ ਨੂੰ ਮੈਂ ਕਟਾਇਆ ਵਾ। ਪਹਿਲੀ ਗੱਲ ਤਾਂ ਮੋਟੇ ਨੂੰ ਮੈਂ ਨਹੀਂ ਕਟਾਇਆ, ਠੀਕ ਆ। ਦੂਜੀ ਗੱਲ, ਨਾ ਹੀ ਮੈਂ ਉੱਥੇ ਗਈ ਸੀ, ਮੈਨੂੰ ਮੋਟੇ ਦਾ ਖੁਦ ਕਾਲ ਆਇਆ ਹੋਇਆ ਸੀਗਾ, ਉਹਨੇ ਮੈਨੂੰ ਖੁਦ ਐਡਰੈਸ ਭੇਜਿਆ ਸੀਗਾ ਉੱਥੇ ਦਾ ਕਿ ਹਾਂ ਆ ਜਾ, ਕਿ ਆਪਾਂ ਵੀਡੀਓਜ਼ ਵਗੈਰਾ ਬਣਾਉਂਦੇ ਆ, ਠੀਕ ਆ। ਮੋਟੇ ਨੂੰ ਕਟਾਉਣ ਦਾ ਕੁਛ ਵੀ ਨਹੀਂ ਸੀਗਾ, ਠੀਕ ਆ। ਚਲੋ ਜੋ ਕੁਛ ਹੋਇਆ ਸੀਗਾ ਉਹਨੇ ਬੋਲਿਆ, ਉਹ ਮੈਨੂੰ ਨਹੀਂ ਪਤਾ ਕਿਹਦੇ ਪਿੱਛੇ ਲੱਗ ਕੇ ਬੋਲਿਆ, ਕਿਹਦੇ ਪਿੱਛੇ ਨਹੀਂ। ਤਾਂ ਮੈਂ ਮੋਟੇ ਨੂੰ ਕਟਾਉਣ ਵਾਲੀ ਨਹੀਂ ਹੈਗੀ ਤੇ Sukh Ratia ਨਾਲ ਮੈਂ ਅੱਜ ਗੱਲ ਕਰਾਂ ਤੇ ਨਾ ਕਰਾਂ ਕੱਲ੍ਹ, ਮੈਨੂੰ ਕੋਈ ਫਰਕ ਨਹੀਂ ਪੈਂਦਾ।